ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਸੰਜੋਗਾਂ ਦੇ ਵੀਡੀਓ ਬਾਰੇ। ਸੋ ਵੀਡੀਓ ਵਿੱਚ ਸੋਨੂ ਨੇ ਸੰਦੀਪ ਦਾ ਵਿਆਹ ਰਚਾ ਦਿੱਤਾ, ਕਿਉਂਕਿ ਉਹ ਚਾਹੁੰਦਾ ਹੈ ਕਿ ਹੁਣ ਜਲਦੀ ਤੋਂ ਜਲਦੀ ਸੰਦੀਪ ਦਾ ਵਿਆਹ ਕਰ ਦਿੱਤਾ ਜਾਵੇ। ਜੀਤਾ ਤੇ ਸੰਦੀਪ ਫਿਰ ਸ਼ਾਪਿੰਗ ਕਰਨੀ ਸਟਾਰਟ ਕਰ ਦਿੰਦੀਆਂ ਨੇ, ਕਿਉਂਕਿ ਜੀਤਾ ਨੂੰ ਵੀ ਇਹ ਹੈਗਾ ਹੈ ਕਿ ਛੇਤੀ ਤੋਂ ਛੇਤੀ ਹੁਣ ਸੰਦੀਪ ਨੂੰ ਆਪਣੇ ਗਲੋਂ ਲਾਹਿਆ ਜਾਵੇ ਤੇ ਇਸ ਕਰਕੇ ਉਹ ਸੰਦੀਪ ਲਈ ਲਹਿੰਗਾ ਵਗੈਰਾ ਵੇਖਣਾ ਸ਼ੁਰੂ ਕਰ ਦਿੰਦੀਆਂ ਨੇ। ਤੇ ਸੰਦੀਪ ਦਾ ਕਿਸ ਮੁੰਡੇ ਨਾਲ ਵਿਆਹ ਹੁੰਦਾ ਹੈ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੰਦੀਪ ਦਾ ਰਿਸ਼ਤਾ ਉਸਦੀ ਚਾਚੀ ਹੀ ਕਰਾ ਦਿੰਦੀ ਆ ਗਵਾਂਢਣ, ਤੇ ਜਦ ਉਹ ਕਿਸੇ ਮੁੰਡੇ ਦੀ ਦੱਸ ਪਾਉਂਦੀ ਆ ਤੇ ਸੋਨੂ ਤੇ ਜੀਤਾ ਬਿਨਾਂ ਵੇਖੇ ਦੇਖੇ ਹੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰਨ ਲੱਗ ਜਾਂਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਮੁੰਡਾ ਕਿੰਨਾ ਸ਼ਰਾਬੀ ਆ। ਤੇ ਉੱਧਰ ਕਵਲ ਦਾ ਵੀ ਉਸਦੀ ਵਾਈਫ ਪਿੰਕੀ ਨਾਲ ਤਲਾਕ ਹੋ ਜਾਂਦਾ ਏ। ਤੇ ਇੱਧਰ ਜਦ ਵਿਆਹ ਧਰਿਆ ਹੁੰਦਾ ਸੰਦੀਪ ਦਾ ਤੇ ਉਹ ਮੁੰਡੇ ਦਾ ਸੱਚ ਸਾਹਮਣੇ ਆਉਣ ਤੇ ਰਿਸ਼ਤਾ ਉੱਥੋਂ ਇੱਕਦਮ ਟੁੱਟ ਜਾਂਦਾ ਏ। ਤੇ ਫਿਰ ਮੌਕੇ ਤੇ ਹੀ ਕਵਲ ਦਾ ਰਿਸ਼ਤਾ ਸੰਦੀਪ ਦੇ ਨਾਲ ਹੁੰਦਾ ਏ ਤੇ ਸੰਦੀਪ ਦਾ ਵਿਆਹ ਕਵਲ ਨਾਲ ਕਰ ਦਿੱਤਾ ਜਾਂਦਾ ਏ। ਤੇ ਸੰਦੀਪ ਕਵਲ ਦੇ ਨਾਲ ਵਿਆਹ ਕਰਾਉਣ ਤੋਂ ਬਾਅਦ ਸੌਖੀ ਵੀ ਰਹਿੰਦੀ ਆ, ਪਰ ਟੈਨਸ਼ਨ ਬਹੁਤ ਲੈਂਦੀ। ਉਹ ਸੋਚਦੀ ਆ ਕਿ ਮੇਰੀ ਕਿਸਮਤ ਵਿੱਚ ਰੱਬ ਨੇ ਕੀ ਲਿਖਿਆ। ਸੋ ਉਸਨੇ ਜੋ ਸੋਚਿਆ ਕੁਝ ਹੋਰ ਹੀ ਹੁੰਦਾ। ਉਹ ਚਾਹੁੰਦੀ ਨਹੀਂ ਸੀ ਵਿਆਹ ਕਰਾਉਣਾ, ਉਹ ਚਾਹੁੰਦੀ ਸੀ ਕਿ ਮੈਂ ਆਪਣੀ ਕੁੜੀ ਨੂੰ ਪੜ੍ਹਾ ਲਿਖਾ ਕੇ ਸਾਰੀ ਜ਼ਿੰਦਗੀ ਆਪਣੀ ਕੁੜੀ ਨਾਲ ਹੀ ਕੱਟਾਂ, ਪਰ ਸੋਨੂ ਤੇ ਜੀਤਾ ਨੂੰ ਹੁਣ ਇਹ ਮਨਜ਼ੂਰ ਨਹੀਂ ਸੀ। ਇਸ ਕਰਕੇ ਉਹ ਛੇਤੀ ਤੋਂ ਛੇਤੀ ਉਸਦਾ ਵਿਆਹ ਕਰਨਾ ਚਾਹੁੰਦੇ ਸੀ ਤੇ ਉਹ ਜਿਸ ਜਿਹੜਾ ਮੁੰਡਾ ਲੱਭ ਰਿਹਾ ਸੀ ਉਸਦੇ ਨਾਲ ਹੀ ਕਰ ਦੇਣ ਲੱਗੇ ਸੀ। ਪਰ ਜਿੱਥੇ ਸੰਜੋਗ ਲਿਖੇ ਹੋਣ ਵਿਆਹ ਉੱਥੇ ਹੀ ਹੋਣਾ ਹੈ ਤੇ ਇਸ ਕਰਕੇ ਕਵਲ ਤੇ ਸੰਦੀਪ ਦਾ ਵਿਆਹ ਹੋ ਜਾਂਦਾ ਹੈ। ਸੋ ਹੁਣ ਆਪਾਂ ਦੇਖਾਂਗੇ ਕਿ ਅੱਗੇ ਵੀਡੀਓ ਵਿੱਚ ਕੀ ਹੋਵੇਗਾ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।